ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ lok sabha ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ, ਪਿੰਡ ਵਾਈਜ਼, ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ।
ਮੇਰੇ ਕੋਲ ਡਾਟਾ ਪਿਆ, 43,000 ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ।
पंजाब में बहिष्कार करना चाहिए, ये कांग्रेस वाले नेता बोल रहे हैं और आरजेडी वाले इनके साथ यहाँ आपसे वोट मांग रहे हैं। वो कहते हैं कि बिहार के लोगों को ना पंजाब में घर खरीदने देना चाहिए, ना ही पंजाब में बिहारियों को कोई अधिकार देना चाहिए।
ਉਹਦਾ ਤੁਸੀਂ ਲਾਅ ਕੱਢ ਲਓ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਉੱਥੋਂ ਦੇ ਚੀਫ ਮਿਨਿਸਟਰ ਡਾਕਟਰ YS Parmar ਨੇ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਹਾਂ, ਆਹ ਸ਼ਰਤਾਂ ਪੂਰੀਆਂ ਕਰੋ, ਸਾਰੀਆਂ ਕੰਡੀਸ਼ਨਸ, ਤੇ ਫਿਰ ਤੁਸੀਂ ਸਾਡੇ ਵੋਟਰ ਵੀ ਬਣ ਸਕਦੇ ਹੋ, ਨੌਕਰੀ ਵੀ। ਬੀਜੇਪੀ ਦਾ ਹੀ ਰਾਜ ਹੈ ਉੱਤਰਾਖੰਡ ਦੇ ਵਿੱਚ। ਉਹਨਾਂ ਨੇ ਉੱਤਰਾਖੰਡ 'ਚ ਵੀ ਇਹ ਲਾਅ ਪਾਸ ਕਰਤਾ ਕਿ ਕੋਈ ਵੀ ਗੈਰ ਉੱਤਰਾਖੰਡੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ। ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਕੱਛ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ, ਖੇਤੀਯੋਗ ਕੀਤਾ ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ। ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸਦੀ, ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ, ਉਹਨਾਂ ਦੀ ਮਲਕੀਅਤ ਖਤਮ ਕਰਤੀ, ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ, ਕਿਉਂਕਿ ਪੰਜਾਬ ਦੀ ਵਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ। ਔਰ ਇੱਥੇ ਮੈਨੂੰ ਲੱਗਦਾ ਕਿ ਅਗਰ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਰਹੀ ਸਾਡੀ ਉਧਰ ਨੂੰ ਤੇ ਇਧਰੋਂ ਬਾਹਰੋਂ ਸਾਡੇ 'ਚ, ਤੇ ਮੇਰੇ ਖਿਆਲ 15-20 ਸਾਲ ਦੇ ਵਿੱਚ ਤੁਹਾਨੂੰ ਜ਼ੁਬਾਨ ਪੰਜਾਬੀ, ਸਾਡੀ ਪੱਗ, ਸਾਡਾ ਸੱਭਿਆਚਾਰ ਹੌਲੀ ਹੌਲੀ ਮਾਈਨਸ ਹੋ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੁਖਪਾਲ ਸਿੰਘ ਖਹਿਰਾ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਦੇ ਉੱਤੇ ਪ੍ਰਤੀਕਰਮ ਦਿੱਤਾ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਪ੍ਰਵਾਸੀਆਂ ਦਾ ਮੁੱਦਾ ਚੁੱਕਿਆ ਸੀਗਾ, ਨੌਕਰੀਆਂ ਦਾ ਮੁੱਦਾ ਚੁੱਕਿਆ ਸੀ, ਜਿਸ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਰੈਲੀ ਦੇ ਦੌਰਾਨ ਆਪਣੀ ਟਿੱਪਣੀ ਕਰ ਦਿੱਤੀ ਤੇ ਇਹ ਕਹਿ ਦਿੱਤਾ ਕਿ ਕਾਂਗਰਸ ਦੇ ਲੀਡਰ ਤਾਂ ਇਹ ਕਹਿੰਦੇ ਨੇ ਕਿ ਬਿਹਾਰ ਦੇ ਲੋਕਾਂ ਦਾ ਬਹਿਸ਼ਕਾਰ ਕਰ ਦਿੱਤਾ ਜਾਵੇ। ਤਾਂ ਇਸ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨੇ ਹੁਣ ਜਵਾਬ ਦਿੱਤਾ ਹੈ। ਉਹ ਕਹਿੰਦੇ ਨੇ ਕਿ ਅਜਿਹੀ ਕੋਈ ਵੀ ਗੱਲ ਨਹੀਂ, ਮੈਂ ਨਹੀਂ ਕਿਹਾ ਕਿ ਬਹਿਸ਼ਕਾਰ ਕੀਤਾ ਜਾਵੇ, ਬਾਈਕਾਟ ਕੀਤਾ ਜਾਵੇ ਤੇ ਇਹ ਵੀ ਨਹੀਂ ਕਿਹਾ ਕਿ ਕਿਸੇ ਖਾਸ ਸੂਬੇ ਦਾ ਨਾਮ ਲਿਆ ਹੋਵੇ ਉਸ ਵੇਲੇ ਮੈਂ।
ਦੋਸਤੋ, ਅੱਜ ਇੱਕ ਵਾਰ ਮੈਂ ਗੈਰ ਪੰਜਾਬੀਆਂ ਦੇ ਪੰਜਾਬ ਵਿੱਚ ਆਉਣ ਤੇ ਆਪਣੀ ਪੋਜੀਸ਼ਨ ਅੱਛੀ ਤਰ੍ਹਾਂ ਕਲੈਰੀਫਾਈ ਵੀ ਕਰਨਾ ਚਾਹੁੰਦਾ ਔਰ ਆਪਣੇ ਸਟੇਟਮੈਂਟ ਤੇ ਕਾਇਮ ਵੀ ਰਹਿਣਾ ਚਾਹੁੰਦਾ। ਤੁਸੀਂ ਸਭ ਨੇ ਸੁਣਿਆ ਹੋਣਾ ਕਿ ਗੱਲ ਪਹੁੰਚਦੀ ਪਹੁੰਚਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਚਲੀ ਗਈ। ਉਹਨਾਂ ਨੇ ਬਹੁਤ ਬੇਤੁਕਾ ਬਿਆਨ ਦਿੱਤਾ। ਬਿਹਾਰ ਵਿੱਚ ਰੈਲੀ ਕਰਕੇ ਐ ਪੇਸ਼ ਕੀਤਾ ਬਿਹਾਰੀਆਂ ਨੂੰ ਕਿ ਜਿਵੇਂ ਕਿ ਅਸੀਂ ਉਹਨਾਂ ਨੂੰ ਬੋਇਕਾਟ ਕਰ ਰਹੇ ਹਾਂ ਜਾਂ ਕਾਂਗਰਸ ਪਾਰਟੀ ਉਹਨਾਂ ਦੇ ਪ੍ਰਤੀ ਕੋਈ ਨਫ਼ਰਤ ਦੀ ਭਾਵਨਾ ਨਾਲ ਕੰਮ ਕਰੀ। ਇਹ ਕੋਈ ਗੱਲ ਨਹੀਂ ਹੈ। ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਸੁਣੋ ਤੁਸੀਂ।
कांग्रेस के शाही परिवार के ये खासम खास है। पंजाब के कांग्रेस के नेता कहते हैं कि बिहार के लोगों को पंजाब में बहिष्कार करना चाहिए। ये कांग्रेस वाले नेता बोल रहे हैं और आरजेडी वाले इनके साथ यहां आपसे वोट मांग रहे हैं। वो कहते हैं कि बिहार के लोगों को ना पंजाब में घर खरीदने देना चाहिए, ना ही पंजाब में बिहारियों को कोई अधिकार देना चाहिए।
ਹੁਣ ਮੇਰੀ ਤਰਕ ਸੁਣੋ। ਇੱਕ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਇਹ ਕਿਹਾ ਕਿ उनका बहिष्कार कर ਰਹੇ हैं, ਮਤਲਬ ਬॉयਕਾਟ। ਅਸੀਂ ਪੰਜਾਬ 'ਚ ਕਦੀ ਵੀ ਕਿਸੇ ਗੈਰ ਪੰਜਾਬੀ ਦਾ ਕੋਈ ਬॉयਕਾਟ ਨਹੀਂ ਕੀਤਾ। ਸਾਡੇ ਵੱਲੋਂ ਜੀ ਸਦਕੇ ਪੰਜਾਬ ਦੇ ਵਿੱਚ ਆਉਣ, ਉਹ ਕੰਮ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰ ਪਾਲਣ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਔਰ ਅੱਜ ਦੇ ਨਹੀਂ ਆ ਰਹੇ, ਕਈ ਦਹਾਕਿਆਂ ਤੋਂ ਆ ਰਹੇ ਨੇ। ਦੂਸਰੀ ਗੱਲ ਕਿ ਮੈਂ ਕਦੀ ਕਿਸੇ, ਨਾ ਮੈਂ ਬਿਹਾਰ ਦਾ ਨਾਮ ਲਿਆ, ਨਾ ਮੈਂ ਯੂਪੀ ਦਾ ਨਾਮ ਲਿਆ, ਮੈਂ ਹਮੇਸ਼ਾ ਸ਼ਬਦ ਵਰਤਿਆ ਗੈਰ ਪੰਜਾਬੀ। ਹੁਣ ਆ ਜਾਓ, ਤਰਕ ਕੀ ਹੈ? ਤਰਕ ਇਹ ਆ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਹਾ ਕਿ ਮੈਂ ਪਿਛਲੇ 2 ਸਾਲਾਂ ਵਿੱਚ 40,000 ਨੌਕਰੀ ਦਿੱਤੀ ਸਰਕਾਰੀ। ਜਦੋਂ ਅਸੀਂ ਸਾਰਾ ਡਾਟਾ ਕਢਾਉਂਦੇ ਹਾਂ ਤਾਂ ਉਹ ਨੌਕਰੀਆਂ ਜ਼ਿਆਦਾ ਚਲੇ ਗਈਆਂ ਨੇ ਰਾਜਸਥਾਨ, ਹਰਿਆਣਾ ਔਰ ਦਿੱਲੀ ਨੂੰ। ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ। ਮੈਂ 300 ਪਿੰਡਾਂ ਵਿੱਚ ਜਾ ਕੇ ਬਕਾਇਦਾ ਹਰ ਪਿੰਡ 'ਚ ਸੱਥ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ, ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੌਕਰੀਆਂ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ? ਤਾਂ ਐ ਹੱਥ ਮਾਰਦੀਆਂ ਔਰਤਾਂ ਔਰ ਬੰਦੇ, ਕੋਈ ਨੌਕਰੀ ਨਹੀਂ ਮਿਲੀ। ਔਰ ਇਸ ਕਰਕੇ ਨਹੀਂ ਮਿਲ ਰਹੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲਾਅ ਹੀ ਨਹੀਂ ਹੈ। ਆਪਣੇ ਲਾਗੇ ਗਵਾਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼, ਉਹਦਾ ਤੁਸੀਂ ਲਾਅ ਕੱਢ ਲਓ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਉੱਥੋਂ ਦੇ ਚੀਫ ਮਿਨਿਸਟਰ ਡਾਕਟਰ YS Parmar ਨੇ ਇਹ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਹਾਂ, ਆਹ ਸ਼ਰਤਾਂ ਪੂਰੀਆਂ ਕਰੋ, ਸਾਰੀਆਂ ਕੰਡੀਸ਼ਨਸ, ਤੇ ਫਿਰ ਤੁਸੀਂ ਸਾਡੇ ਵੋਟਰ ਵੀ ਬਣ ਸਕਦੇ ਹੋ, ਨੌਕਰੀ ਵੀ ਲੈ ਸਕਦੇ ਹੋ। ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ 'ਚ। ਇਸ ਨੂੰ ਕਈ ਅਖਬਾਰਾਂ ਨੇ, ਸਿਲੈਕਟਿਵਲੀ ਮੀਡੀਆ ਨੇ, ਖਹਿਰਾ ਨੇ ਯੂਪੀ ਬਿਹਾਰ ਕੋ ਬੋਲਾ ਕਿ ਇਹ ਕਬਜ਼ਾ ਕਰ ਰਹੇ। ਮੈਂ ਕਦੀ ਨਹੀਂ ਕਿਹਾ। ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ, ਸਾਡੀ ਭਾਸ਼ਾ, ਪੰਜਾਬੀਅਤ, ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ, ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ, ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ। ਇਸ ਕਰਕੇ ਇੱਕ ਤਾਂ ਮੇਰੀ ਇਹ ਤਰਕ। ਹਾਂ, ਦੂਸਰਾ, ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰੀਆਂ ਨੂੰ ਭੜਕਾ ਰਹੇ ਨੇ, ਪਰ ਇਹ ਨਹੀਂ ਦੱਸਦੇ ਕਿ ਉਹਨਾਂ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹੀ ਕਾਨੂੰਨ ਆ ਕਿ ਕੋਈ ਵੀ ਗੈਰ ਗੁਜਰਾਤੀ ਉੱਥੇ ਨੌਕਰੀ ਨਹੀਂ ਕਰ ਸਕਦਾ, ਕੋਈ ਵੀ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ, ਕੋਈ ਵੀ ਗੈਰ ਗੁਜਰਾਤੀ ਉੱਥੇ ਵੋਟਰ ਨਹੀਂ ਬਣ ਸਕਦਾ। ਔਰ ਹੁਣ ਰੀਸੈਂਟਲੀ ਬੀਜੇਪੀ ਦਾ ਹੀ ਰਾਜ ਹੈ ਉੱਤਰਾਖੰਡ ਦੇ ਵਿੱਚ, ਉਹਨਾਂ ਨੇ ਉੱਤਰਾਖੰਡ 'ਚ ਵੀ ਇਹ ਲਾਅ ਪਾਸ ਕਰਤਾ ਕਿ ਕੋਈ ਵੀ ਗੈਰ ਉੱਤਰਾਖੰਡੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਉਹ ਨਾਗਰਿਕ ਨਹੀਂ ਬਣ ਸਕਦਾ ਉੱਥੋਂ ਦਾ। ਔਰ ਦੂਸਰੀ ਗੱਲ, ਇਹੀ ਗੱਲ ਅਸੀਂ ਕਹਿ ਰਹੇ ਹਾਂ ਕਿ ਜੀ ਸਦਕੇ ਆਓ ਪੰਜਾਬ 'ਚ, ਅਗਰ ਤੁਸੀਂ ਵਸਣਾ ਚਾਹੁੰਦੇ ਹੋ, ਆ ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ। ਜੋ ਇਹ ਬਿੱਲ ਜਿਹੜਾ ਕਿ ਮੈਂ ਪੇਸ਼ ਕੀਤਾ ਹੋਇਆ ਕੁਲਤਾਰ ਸੰਧਵਾਂ ਦੀ ਕਚਹਿਰੀ ਵਿੱਚ 2023 ਜਨਵਰੀ ਦਾ, ਉਹਨਾਂ ਦੇ ਟੇਬਲ ਤੇ ਪਿਆ, ਨਾ ਉਹਨੂੰ ਰਿਜੈਕਟ ਕੀਤਾ, ਨਾ ਉਹਨੂੰ ਪਾਸ ਕੀਤਾ। ਪਾਸ ਇਸ ਲਈ ਨਹੀਂ ਕਰਦੇ ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਪਾਸ ਨਹੀਂ ਕਰਨ ਦਿੰਦੇ, ਸੰਦੀਪ ਪਾਠਕ, ਤੇ ਰਿਜੈਕਟ ਇਸ ਲਈ ਨਹੀਂ ਕਰਦੇ ਕਿ ਪੰਜਾਬ ਦੇ ਲੋਕੀ ਕਹਿਣਗੇ ਕਿ ਤੁਸੀਂ ਇੱਕ ਪੰਜਾਬ ਪੱਖੀ ਕਾਨੂੰਨ ਕਿਉਂ ਨਹੀਂ ਪਾਸ ਕੀਤਾ। ਦੂਸਰਾ, ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਬਿਹਾਰ ਵਿੱਚ ਜਾ ਕੇ ਤਾਂ ਬਿਹਾਰੀਆਂ ਨੂੰ ਨਫ਼ਰਤ ਦੀ ਭਾਵਨਾ ਦੇ ਬਿਆਨ ਦੇ ਰਹੇ ਹੋ, ਪਹਿਲਾਂ ਆਪਣੇ ਸਟੇਟ ਦਾ ਦੱਸੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ 1960 ਦੇ ਦਹਾਕੇ 'ਚ ਪੰਜਾਬ ਦੇ ਸਿੱਖਾਂ ਨੂੰ, ਕਿਸਾਨਾਂ ਨੂੰ ਆਵਾਜ਼ ਲਾਈ ਕਿ ਸਾਡੇ ਕੋਲ ਕੱਛ ਦਾ ਇਲਾਕਾ ਗੁਜਰਾਤ ਵਿੱਚ, ਉਹ ਜੰਗਲ ਨੇ, ਉਹਦੇ 'ਚ ਉਸ ਨੂੰ ਤੁਸੀਂ ਆਣ ਕੇ ਉਹ ਵਿਰਾਨ ਪਿਆ ਵਾ, ਉਸ ਨੂੰ ਆਬਾਦ ਕਰੋ। ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਿਆ ਗਿਆ ਔਰ ਕੱਛ ਦੇ ਇਲਾਕੇ ਵਿੱਚ ਉਹਨਾਂ ਨੇ ਕਈ ਦਹਾਕੇ ਲਾ ਕੇ ਬਹੁਤ ਉਸ ਜ਼ਮੀਨ ਨੂੰ ਆਬਾਦ ਕੀਤਾ, ਖੇਤੀਯੋਗ ਕੀਤਾ। ਔਰ ਅੱਜ ਤੋਂ 3 ਸਾਲ ਪਹਿਲਾਂ ਇੱਕ ਹੁਕਮ ਦੇ ਨਾਲ ਉਹਨਾਂ ਦੀ ਮਾਲਕੀ ਜਿਹੜੀ ਸੀ ਗੁਜਰਾਤ ਬੀਜੇਪੀ ਦੀ ਸਰਕਾਰ ਨੇ ਰੱਦ ਕਰ ਦਿੱਤੀ, ਤੁਹਾਨੂੰ ਸਭ ਨੂੰ ਪਤਾ ਵਾ। ਔਰ ਉਹਨਾਂ ਨੇ ਅਪਰੋਚ ਕੀਤਾ ਗੁਜਰਾਤ ਹਾਈ ਕੋਰਟ, ਹਾਈ ਕੋਰਟ ਨੇ ਉਹਨਾਂ ਦੀ ਮਾਲਕੀ ਰਿਸਟੋਰ ਕਰਤੀ। ਬੀਜੇਪੀ ਨੇ ਉਸ ਹੁਕਮ ਦੇ ਖਿਲਾਫ ਐਸਐਲਪੀ ਪਾ ਕੇ ਸੁਪਰੀਮ ਕੋਰਟ ਵਿੱਚ ਫਿਰ ਉਹਨੂੰ ਚੁਣੌਤੀ ਦਿੱਤੀ ਕਿ ਇਹ ਇੱਥੇ ਨਹੀਂ ਰਹਿ ਸਕਦੇ। ਉਹ ਹਲੇ ਕੇਸ ਪੈਂਡਿੰਗ ਹੈ ਸੁਪਰੀਮ ਕੋਰਟ, ਪਤਾ ਨਹੀਂ ਕੀ ਫੈਸਲਾ ਆਵੇਗਾ। ਤੇ ਪ੍ਰਧਾਨ ਮੰਤਰੀ ਸਾਹਿਬ ਇਹ ਕਿਉਂ ਨਹੀਂ ਦੱਸਦੇ, ਬੀਜੇਪੀ ਇਹ ਕਿਉਂ ਨਹੀਂ ਦੱਸਦੇ ਕਿ ਤੁਸੀਂ ਸਿੱਖਾਂ ਨੂੰ ਗੁਜਰਾਤ ਚੋਂ ਕੱਢ ਰਹੇ ਹੋ, ਉਹਨਾਂ ਦੀ ਮਲਕੀਅਤ ਖਤਮ ਕਰਤੀ, ਜਿਹੜਾ ਉਹਨਾਂ ਨੇ 1960 ਵਿੱਚ ਕੱਛ ਦੇ ਇਲਾਕੇ ਵਿੱਚ ਆਣ ਕੇ ਜ਼ਮੀਨਾਂ ਆਬਾਦ ਕਰਕੇ ਖੇਤੀ ਯੋਗ ਬਣਾਈਆਂ, ਸਾਰੀਆਂ ਜ਼ਿੰਦਗੀਆਂ ਲਾ ਦਿੱਤੀਆਂ, ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਬਸ ਇਹੀ ਸ਼ੋਰ ਮਚਾਈ ਜਾਂਦੇ ਨੇ, ਸਾਨੂੰ ਹਰ ਵਾਰ ਪੰਜਾਬ ਨੂੰ ਇਸੇ ਨਿਸ਼ਾਨੇ ਤੇ ਲੈਂਦੇ ਨੇ, ਸਾਨੂੰ ਇੱਕ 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 ਕਿਸਮ ਦਾ ਐਲੀਅਨੇਟ ਕਰਦੇ ਨੇ ਕਿ ਅਸੀਂ ਸ਼ਾਇਦ ਭਾਰਤ ਦੇ ਦੋਖੀ ਹਾਂ। ਨਹੀਂ ਮੇਰੇ ਵੀਰੋ, ਭੈਣੋ, ਭਰਾਓ, ਮੈਂ ਫਿਰ ਰੀਇਟਰੇਟ ਕਰ ਦਿੰਦਾ ਕਿ ਮੈਂ ਜਿਹੜੀ ਗੱਲ ਪ੍ਰੋਪੇਗੇਟ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦੀਆਂ ਨੌਕਰੀਆਂ ਹਰਿਆਣਾ, ਰਾਜਸਥਾਨ ਔਰ ਦਿੱਲੀ ਲੈ ਕੇ ਜਾ ਰਿਹਾ ਵਾ, ਤਾਈਓ ਪਿੰਡਾਂ ਵਿੱਚ ਕੋਈ ਨੌਕਰੀ ਸੰਗਰੂਰ 'ਚ। ਔਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਐਂ ਕਰ, ਇਲੈਕਸ਼ਨ ਦੇ ਚੱਲਦੇ ਦੌਰਾਨ ਇੱਕ ਵਾਈਟ ਪੇਪਰ ਜਾਰੀ ਕਰ ਕਿ ਸੰਗਰੂਰ lok sabha ਦੇ ਲੋਕਾਂ ਨੂੰ ਇਹਨਾਂ ਤੇਰੀਆਂ ਸਰਕਾਰੀ ਨੌਕਰੀਆਂ ਵਿੱਚੋਂ ਕਿੰਨੀਆਂ ਆਈਆਂ ਨੇ, ਪਿੰਡ ਵਾਈਜ਼, ਐਡਰੈਸ ਵਾਈਜ਼ ਤੇ ਕਿਹੜਾ ਡਿਪਾਰਟਮੈਂਟ ਹੈ, ਆਪੇ ਪਤਾ ਲੱਗ ਜਾਊਗਾ। ਔਰ ਦੂਸਰਾ, ਭਗਵੰਤ ਨੇ ਇੱਕ ਬੜਾ ਬੇਤੁਕਾ ਬਿਆਨ ਦਿੱਤਾ ਕਿ ਖਹਿਰਾ ਐਵੇਂ ਬੋਲੀ ਜਾਂਦਾ, ਖਹਿਰਾ ਐਵੇਂ ਕਰੀ ਜਾਂਦਾ, ਤੇ ਸਾਡੇ ਵੀ ਲੋਕ ਕੈਨੇਡਾ ਅਮਰੀਕਾ ਜਾਂਦੇ ਨੇ। ਬਈ ਕੈਨੇਡਾ ਅਮਰੀਕਾ ਕੋਈ ਸ਼ਰਤਾਂ ਤੋਂ ਬਗੈਰ ਜਾਣ ਦਿੰਦਾ ਤੁਹਾਨੂੰ? ਉੱਥੋਂ ਦਾ ਸਿਟੀਜ਼ਨ ਬਣਨ ਦਿੰਦਾ ਵਾ? ਸਭ ਤੋਂ ਪਹਿਲਾਂ ਤਾਂ ਸ਼ਰਤ ਇਹੀ ਕਿ ਪਾਸਪੋਰਟ ਚਾਹੀਦਾ, ਵੀਜ਼ਾ ਚਾਹੀਦਾ। ਅਗਰ ਤੁਸੀਂ ਕੈਨੇਡਾ ਦੀ ਪੀਆਰ ਅਪਲਾਈ ਕਰਦੇ ਆ, 3-4 ਸਾਲ, 5 ਸਾਲ ਬਾਅਦ ਤੁਹਾਨੂੰ ਪੀਆਰ ਮਿਲਦੀ, ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ, 15, 20, 25 ਲੱਖ ਰੁਪਇਆ ਖਰਚਣਾ ਪੈਂਦਾ। That is exactly what we are saying ਕਿ ਪਲੀਜ਼ ਪੰਜਾਬ 'ਚ ਗੈਰ ਪੰਜਾਬੀ ਆਓ, ਦੱਬ ਕੇ ਆਓ। ਔਰ ਇੱਥੇ ਤੁਸੀਂ ਆਪਣੀਆਂ ਜਿਹੜੀਆਂ ਅਸੀਂ ਲਾਅ ਬਣਾਵਾਂਗੇ, ਜਿੱਦਾਂ ਹਿਮਾਚਲ, ਗੁਜਰਾਤ ਔਰ ਉੱਤਰਾਖੰਡ ਨੇ ਬਣਾਇਆ, ਇਹਦੀ ਤਰਜ਼ ਤੇ ਤੁਸੀਂ ਅਪਲਾਈ ਕਰੋ ਪਰਮਿਸ਼ਨ, ਸਾਡੇ ਵੱਲੋਂ ਇੰਡਸਟਰੀ ਲਾਓ, ਸਾਡੇ ਵੱਲੋਂ ਨਾਗਰਿਕ ਬਣੋ, ਸਾਡੇ ਵੱਲੋਂ ਨੌਕਰੀਆਂ ਲਿਓ। ਪਰ ਜਿਹੜਾ ਰੈਂਡਮਲੀ ਆਈ ਜਾਂਦੇ ਨੇ, ਜਿਹਦਾ ਕੋਈ ਸਾਨੂੰ ਪਤਾ ਹੀ ਨਹੀਂਗਾ ਕਿ ਕਿੰਨਾ ਗੈਰ ਪੰਜਾਬੀ ਇੱਥੇ ਆ ਗਿਆ, ਕਿਉਂਕਿ ਪੰਜਾਬ ਦੀ ਵਸੋਂ ਵਿਦੇਸ਼ਾਂ ਵਿੱਚ ਗਈ 70-75 ਲੱਖ। ਪਰ ਇੱਥੇ ਮੈਨੂੰ ਲੱਗਦਾ ਕਿ ਅਗਰ ਇਸ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਸ਼ਿਫਟ ਹੁੰਦੀ ਰਹੀ ਸਾਡੀ ਉਧਰ ਨੂੰ ਤੇ ਇਧਰੋਂ ਬਾਹਰੋਂ ਸਾਡੇ 'ਚ, ਤਾਂ ਮੇਰੇ ਖਿਆਲ 15-20 ਸਾਲ ਦੇ ਵਿੱਚ ਆ ਤੁਹਾਨੂੰ ਜ਼ੁਬਾਨ ਪੰਜਾਬੀ, ਸਾਡੀ ਪੱਗ, ਸਾਡਾ ਸੱਭਿਆਚਾਰ ਹੌਲੀ ਹੌਲੀ ਮਾਈਨਸ ਹੋ ਜਾਊਗਾ।
ਜ਼ਿਕਰਯੋਗ ਹੈ ਕਿ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੂਬੇ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਖਾਸ ਤੌਰ ਦੇ ਉੱਤੇ lok sabha ਚੋਣਾਂ ਦੇ ਮੱਦੇਨਜ਼ਰ ਵਿਰੋਧੀ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ ਤੇ ਕੋਈ ਵੀ ਮੌਕਾ ਹੱਥੋਂ ਜਾਣ ਨਹੀਂ ਦੇਣਾ ਚਾਹੁੰਦੇ। ਤੇ ਪ੍ਰਵਾਸੀ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ, ਨੌਕਰੀਆਂ ਵੀ ਹਾਸਲ ਕਰਦੇ ਨੇ, ਇੱਥੋਂ ਦੇ ਵੋਟਰ ਵੀ ਬਣ ਜਾਂਦੇ ਨੇ, ਉਹਨਾਂ ਦੇ ਉੱਤੇ ਹੀ ਸੁਖਪਾਲ ਸਿੰਘ ਖਹਿਰਾ ਨੇ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਮੁੱਦੇ ਨੂੰ ਚੁੱਕਿਆ ਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਜਵਾਬ ਦਿੱਤਾ ਹੈ। ਦੇਖਣਾ ਹੋਵੇਗਾ ਕਿ sukhpal khaira ਨੂੰ ਭਾਜਪਾ ਦੇ ਨੁਮਾਇੰਦੇ ਕੀ ਜਵਾਬ ਦਿੰਦੇ ਨੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
lok sabha 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 Channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।